ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਆ Punjab Saar ਤੇ ਮੈਂ ਅੱਜ ਤੁਹਾਡੇ ਨਾਲ ਇੱਕ ਖਾਸ ਵਿਸ਼ੇ ਤੇ, ਜਿਹੜਾ ਪੰਜਾਬ ਵਿੱਚ ਅੱਜ ਸਭ ਤੋਂ ਚਰਚਿਤ ਵਿਸ਼ਾ ਬਣਿਆ ਹੋਇਆ ਪਾਣੀਆਂ ਦਾ ਮਸਲਾ। ਇਸ ਮਸਲੇ ਦੇ ਉੱਤੇ ਜਿਹੜਾ ਮੈਂ ਗੱਲ ਕਰਨੀ ਚਾਹੁੰਦਾ ਕਿ BBMB board, ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਫੈਸਲਾ, ਪਾਣੀ ਜਿਹੜਾ ਹਰਿਆਣੇ ਨੂੰ ਉਹਨਾਂ ਦੀ ਜਿਹੜੀ ਲਾਗਤ ਤੋਂ ਵੱਧ, ਜਿੰਨਾ ਕਿ ਕੋਟਾ ਉਹ ਆਪਣਾ ਵਰਤ ਚੁੱਕਿਆ, ਉਸ ਤੋਂ ਵੱਧ ਪਾਣੀ ਦੇਣ ਦੇ ਮੁੱਦੇ ਤੇ ਜਿਹੜਾ ਉਹਨਾਂ ਨੇ ਆਪਣਾ ਸਟੈਂਡ ਕੀਤਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਪਾਣੀ ਜਿਹੜਾ ਆ 1700 ਕਿਊਸਿਕ ਜਿਹੜਾ ਪਾਣੀ ਹਰਿਆਣੇ ਦੇ ਵਿੱਚ ਜਿਹੜੀ ਉਹਨਾਂ ਦੀ ਪੀਣ ਦੀ ਲਾਗਤ ਆ, ਪੀਣ ਦੀ ਉਹਨਾਂ ਦੀ ਡਿਮਾਂਡ ਆ, ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ। ਪਰ ਫੇਰ ਵੀ ਮੁੱਖ ਮੰਤਰੀ ਸਾਹਿਬ ਨੇ ਦਰਿਆਦਿਲੀ ਦਿਖਾਉਂਦਿਆਂ ਹੋਇਆਂ, ਉਹਨਾਂ ਦੀ ਪਾਣੀ ਦੀ ਪੀਣ ਦੀ ਵੱਧ ਮੰਗ ਨੂੰ ਦੇਖਦਿਆਂ ਹੋਇਆਂ 4000 ਕਿਊਸਿਕ ਜਿਹੜਾ ਪਾਣੀ ਉਹਨਾਂ ਨੂੰ ਦਿੱਤਾ ਜਾ ਰਿਹਾ ਸੀਗਾ। ਫੇਰ ਵੀ ਉਹਦੇ ਤੇ ਉੱਤੇ ਜਿਹੜਾ ਆ ਕਾਫੀ ਜਿਹੜੀ ਖਿੱਚੋਤਾਣ ਹੋਈ। ਅੱਧੇ ਘੰਟੇ ਦੇ ਵਿੱਚ ਹੀ ਇੱਕ ਉਹਨਾਂ ਨੇ ਮੀਟਿੰਗ ਇੱਕ ਤੈਅ ਕਰ ਲਈ ਵੀ ਅੱਧੇ ਘੰਟੇ 'ਚ ਅਸੀਂ ਫੈਸਲਾ ਕਰ ਲੈਣਾ, ਜਿਹਦੇ ਵਿੱਚ ਹਰਿਆਣੇ ਦੇ ਅਫਸਰ ਸਾਹਿਬਾਨ, ਰਾਜਸਥਾਨ ਅਤੇ ਕੇਂਦਰ ਦੇ ਜਿਹੜੇ ਅਫਸਰਾਂ ਨੇ ਆ ਕੇ ਇੱਕ ਜਿਹੜਾ ਆ ਲਿਖਤੀ ਇੱਕ ਏਜੰਡਾ ਮੂਹਰੇ ਰੱਖਤਾ ਤੇ ਉਹਦੇ ਤੇ ਪੰਜਾਬ ਦੇ ਅਧਿਕਾਰੀਆਂ ਨੂੰ ਸਾਈਨ ਕਰਨ ਲਈ ਕਿਹਾ ਗਿਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇਹ ਜਿਹੜਾ ਆ 8500 ਕਿਊਸਿਕ ਜਿਹੜਾ ਪਾਣੀ ਆ ਉਹ ਹਰਿਆਣੇ ਨੂੰ ਦਿੱਤਾ ਜਾਊਗਾ। ਪਰ ਉੱਥੇ ਜਿੱਥੇ ਪੰਜਾਬ ਸਰਕਾਰ ਦੀ ਸਿਫਤ ਕਰਨੀ ਬਣਦੀ ਆ, ਉੱਥੇ ਸਿਫਤ ਕਰਨੀ ਮੈਂ ਕਹਿੰਦਾ ਕਿ ਜਿਹੜਾ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ, ਉਹਨਾਂ ਨੇ ਆਪਣੀਆਂ ਦਲੀਲਾਂ ਨਾਲ ਜਿਹੜੀ ਅੱਧਾ ਘੰਟਾ ਮੀਟਿੰਗ ਜਿਹੜੀ ਚੱਲਣ ਵਾਲੀ ਸੀ, ਉਹਨੂੰ 5 ਘੰਟੇ ਤੱਕ ਜਿਹੜਾ ਆ ਉਹ ਮੀਟਿੰਗ ਨੂੰ ਖਿੱਚ ਕੇ ਲਗਾਏ। ਉਹਨਾਂ ਨੇ ਆਪਣੀਆਂ ਦਲੀਲਾਂ ਨਾਲ ਕੇਂਦਰ ਦੇ ਨੁਮਾਇੰਦਿਆਂ ਨੂੰ, ਹਰਿਆਣਾ ਦੇ ਨੁਮਾਇੰਦਿਆਂ ਨੂੰ ਅਤੇ ਰਾਜਸਥਾਨ ਦੇ ਨੁਮਾਇੰਦਿਆਂ ਨੂੰ ਲਾਜਵਾਬ ਕੀਤਾ। ਆਪਣੀਆਂ ਦਲੀਲਾਂ ਨਾਲ ਉਹਨਾਂ ਨੇ ਇਹ ਸਾਬਤ ਕਰਵਾ ਦਿੱਤਾ ਕਿ ਜਿਹੜਾ ਪੰਜਾਬ ਦਾ ਸਟੈਂਡ ਆ ਉਹ ਬਿਲਕੁਲ ਸਹੀ ਆ। ਇੱਥੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਥੇ ਕ੍ਰਿਸ਼ਨ ਕੁਮਾਰ ਜੀ ਨੇ ਆਪਣਾ ਪੱਖ ਇੰਨੇ ਵਧੀਆ ਤਰੀਕੇ ਨਾਲ ਰੱਖਿਆ, ਉੱਥੇ ਹੀ ਜਿਹੜੇ ਤਿੰਨ ਜਾਂਬਾਜ਼ ਅਫਸਰ, ਉਹਨਾਂ ਦਾ ਜਿਹੜਾ ਜ਼ਿਕਰ ਆਉਂਦਾ ਆ, ਆਕਾਸ਼ਦੀਪ ਸਿੰਘ, ਅਮਿਤ ਸਹੋਤਾ ਅਤੇ ਚਰਨਪ੍ਰੀਤ ਸਿੰਘ, ਉਹਨਾਂ ਨੇ ਵੀ ਪੰਜਾਬ ਦੇ ਪਾਣੀ ਦਾ, ਪੰਜਾਬ ਦੀ ਮਿੱਟੀ ਦਾ, ਆਪਣੀ ਪਿੱਠ ਭੂਮੀ ਦਾ, ਆਪਣੀ ਕਰਮ ਭੂਮੀ ਦਾ ਜਿਹੜਾ ਆ ਪੂਰਾ ਮੁੱਲ ਤਾਰਿਆ। ਇਸੇ ਮੁੱਦੇ ਤੇ ਕੱਲ੍ਹ ਜਿਹੜੀ ਆ ਪੰਜਾਬ ਸਰਕਾਰ ਵੱਲੋਂ ਸਰਬ ਪਾਰਟੀ ਮੀਟਿੰਗ ਸੱਦੀ ਗਈ, ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ ਸ਼ਿਰਕਤ ਕੀਤੀ ਔਰ ਉਹਨਾਂ ਨੇ ਜਿਹੜਾ ਆ ਮੁੱਖ ਮੰਤਰੀ ਸਾਹਿਬਾਨ ਨੂੰ ਪੂਰਨ ਭਰੋਸਾ ਦਿਵਾਇਆ ਕਿ ਪਾਣੀਆਂ ਦੇ ਮੁੱਦੇ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਉਹ ਪੰਜਾਬ ਸਰਕਾਰ ਵੱਲੋਂ ਉਠਾਏ ਗਏ ਹਰ ਕਦਮ ਦਾ ਜਿਹੜਾ ਆ ਭਰਪੂਰ ਸਮਰਥਨ ਕਰਨਗੇ, ਆਪਣਾ ਜਿਹੜਾ ਬਣਦਾ ਯੋਗਦਾਨ ਪਾਉਣਗੇ ਔਰ ਪੰਜਾਬ ਸਰਕਾਰ ਦੀ ਪਿੱਠ ਤੇ ਪੂਰੀ ਤਰ੍ਹਾਂ ਜਿਹੜੀ ਆ ਆਪੋਜੀਸ਼ਨ ਪਾਰਟੀਆਂ ਵੀ ਖੜੀਆਂ ਦਿਖਾਈ ਦਿੱਤੀਆਂ। ਉੱਥੇ ਇੱਕ ਖਾਸ ਗੱਲ ਦਾ ਜਿਹੜਾ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ, ਜਿਨ੍ਹਾਂ ਵਿੱਚ ਬਹੁਜਨ ਸਮਾਜ ਪਾਰਟੀ, ਜਿਹਦਾ ਕਿ ਵਿਧਾਨ ਸਭਾ ਵਿੱਚ ਇੱਕ ਨੁਮਾਇੰਦਾ, ਅਕਾਲੀ ਦਲ, BJP, Bharatiya Janata party ਅਤੇ ਕਮਿਊਨਿਸਟ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ ਜਿਹੜਾ ਉੱਥੇ ਸੱਦਿਆ ਗਿਆ। ਉੱਥੇ ਇੱਕ ਖਾਸ ਗੱਲ ਇਹ ਰਹੀ ਕਿ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੂੰ ਬਿਲਕੁਲ ਨਹੀਂ ਸੱਦਿਆ ਗਿਆ। ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਜਿਹੜੀ ਹੁਣ ਅਗਾਂਹ ਛੇਤੀ ਹੀ ਸਿਆਸੀ ਪਾਰਟੀ ਬਣਨ ਜਾ ਰਹੀ ਆ, ਉਹਨਾਂ ਨੂੰ ਨਹੀਂ ਸੱਦਿਆ ਗਿਆ, ਉਹਨਾਂ ਨੂੰ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਜਦ ਕਿ ਉਹਨਾਂ ਦੇ ਜਿਹੜੇ ਦੋ MP ਭਾਈ ਅੰਮ੍ਰਿਤਪਾਲ ਸਿੰਘ ਚਲੋ ਡਿਬਰੂਗੜ੍ਹ ਜੇਲ੍ਹ 'ਚ ਬੰਦ ਆ, ਪਰ ਦੂਸਰੇ MP Faridkot ਤੋਂ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਨੂੰ ਵੀ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਫਿਰ ਜੇ ਇੱਥੇ ਸਰਕਾਰ ਦਾ ਇਹ ਪੱਖ ਹੋਊਗਾ ਕਿ ਉਹ ਹਲੇ ਰਜਿਸਟਰਡ ਪਾਰਟੀ ਨਹੀਂ, ਜੇ ਵਾਰਸ ਪੰਜਾਬ ਦੇ ਰਜਿਸਟਰਡ ਪਾਰਟੀ ਨਹੀਂ ਹੈ ਤਾਂ ਅਕਾਲੀ ਦਲ ਅੰਮ੍ਰਿਤਸਰ ਤਾਂ ਰਜਿਸਟਰਡ ਪਾਰਟੀ ਹੈ। ਫਿਰ ਜੇ ਕਵਾਂਗੇ ਕਿ ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਕੋਈ MP, Vidhan Sabha ਦੇ ਵਿੱਚ ਕੋਈ MLA ਨਹੀਂ ਹੈ ਜਾਂ ਉਹਨਾਂ ਦਾ ਕੋਈ MP ਨਹੀਂ ਹੈ, ਤੇ ਫਿਰ ਉੱਥੇ ਜਿਹੜੀਆਂ CPM ਤੇ CPI, ਉਹਨਾਂ ਦਾ ਕਿਹੜਾ ਕੋਈ MLA ਆ, ਉਹਨਾਂ ਦਾ ਕਿਹੜਾ ਕੋਈ MP ਆ? ਇਸ ਦੇ ਉਲਟ ਇੱਕ ਹੋਰ ਵੀ ਗੱਲ ਹੈਗੀ ਆ ਕਿ ਜੇ ਹਰਿਆਣੇ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਸੈਣੀ ਸਾਹਿਬ ਨੇ ਸਰਬ ਪਾਰਟੀ ਮੀਟਿੰਗ ਸੱਦੀ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਵੀ ਸੱਦਿਆ ਗਿਆ, ਤੇ ਹਰਿਆਣਾ ਦੇ ਵਿੱਚ ਵੀ ਕਿਹੜਾ ਆਮ ਆਦਮੀ ਪਾਰਟੀ ਦਾ ਕੋਈ MP ਜਾਂ MLA ਹੈ? ਸੋ ਇਸ ਗੱਲ ਤੇ ਮੈਨੂੰ ਇਹ ਲੱਗਦਾ ਕਿ ਇਹ ਜਿਹੜੇ ਦੋ MP ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ, ਇਹਨਾਂ ਨੂੰ ਵੀ, ਕਿਉਂਕਿ ਇਹ 9-9 ਵਿਧਾਨ ਸਭਾ ਹਲਕਿਆਂ ਦੀ ਨੁਮਾਇੰਦਗੀ ਕਰਦੇ, ਇੱਕ ਇੱਕ ਮੈਂਬਰ ਪਾਰਲੀਮੈਂਟ ਹੈ, ਉਹਦੇ ਥੱਲੇ 9-9 ਵਿਧਾਨ ਸਭਾ ਹਲਕੇ ਆ, ਉਹਨਾਂ ਦੀ ਜੇ ਨੁਮਾਇੰਦਗੀ ਕਰਦੇ ਆ ਤਾਂ ਉਹਨਾਂ ਦਾ ਪੱਖ ਜਾਣਨਾ, ਉਹਨਾਂ ਨੂੰ ਵੀ ਇਸ ਮੀਟਿੰਗ ਦੇ ਵਿੱਚ ਸੱਦਾ ਦੇਣਾ ਜਿਹੜਾ ਬਣਦਾ ਸੀ। ਉਸੇ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨਾਲ ਵੀ ਗੱਲ ਹੋਈ, ਉਹਨਾਂ ਨੂੰ ਵੀ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਸੋ ਇਹਨਾਂ ਦੀ ਵੀ ਮੈਂ ਚਾਹੁੰਦਾ, ਮੇਰੀ ਇਹ ਨਿੱਜੀ ਰਾਏ ਆ ਕਿ ਜਿੱਥੇ ਉਹਨਾਂ ਪਾਰਟੀਆਂ ਨੂੰ ਸੱਦਿਆ ਗਿਆ ਜਿਨ੍ਹਾਂ ਦਾ ਕੋਈ MP ਜਾਂ MLA ਨਹੀਂ ਹੈ, ਤੇ ਉਹਦੇ ਵਿੱਚ ਇਹਨਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਦੋ MP ਆ, ਉਹਨਾਂ ਦੇ ਨੁਮਾਇੰਦਿਆਂ ਨੂੰ ਜਾਂ MP ਸਾਹਿਬਾਨ ਨੂੰ ਸੱਦ ਕੇ ਵੀ ਉਹਨਾਂ ਦਾ ਪੱਖ ਜਾਣਨਾ ਚਾਹੀਦਾ ਸੀ। ਸੋ ਇਸ ਵਿਸ਼ੇ ਤੇ ਜਦੋਂ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਸਰਬਜੀਤ ਸਿੰਘ ਖਾਲਸਾ ਨਾਲ ਮੇਰੀ ਅੱਜ ਗੱਲ ਹੋਈ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਉਹ ਜਿਹੜੀ ਮਾਨ ਸਰਕਾਰ ਆ, ਭਗਵੰਤ ਮਾਨ ਸਰਕਾਰ ਆ, ਉਹ ਸਾਡੇ ਤੋਂ ਡਰਦੀ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜਾ ਹੈ ਵਿਰੋਧ ਕਰ ਸਕਦੇ ਆ, ਹੋਰ ਪਾਰਟੀਆਂ ਸਾਡੇ ਵਾਂਗੂ ਨਹੀਂ ਵਿਰੋਧ ਕਰ ਸਕਦੀਆਂ। ਲੋਕਾਂ ਦੀ ਜਿਹੜੀ ਸਮਰਪਣ ਆ, ਲੋਕਾਂ ਦਾ ਜਿਹੜਾ ਸਮਰਥਨ ਆ, ਉਹ ਸਾਨੂੰ ਹੈ, ਇਸ ਕਰਕੇ ਸਾਨੂੰ ਇਸ ਮੀਟਿੰਗ ਤੋਂ ਵਾਂਝਿਆ ਰੱਖਿਆ ਗਿਆ। ਸੋ ਆਹ ਗੱਲਬਾਤ ਤੋਂ ਬਾਅਦ ਜੋ ਸਾਡੀ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ ਨਾਲ ਗੱਲ ਹੋਈ ਆ, ਤੁਸੀਂ ਉਹ ਵੀ ਸੁਣਿਓ। ਤੁਸੀਂ ਇਸ ਵੀਡੀਓ ਨੂੰ ਦੇਖਿਆ, ਸੁਣਿਆ, ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਹੈਲੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਖਾਲਸਾ ਜੀ ਬੋਲ ਰਹੇ MP ਸਾਹਿਬ?
ਹਾਂਜੀ।
ਖਾਲਸਾ ਜੀ, ਮੈਂ ਇੱਥੋਂ Sukhjinder Singh Mundh ਬੋਲਦਾ ਜੀ, ਤੇ ਮੈਂ ਹੁਣ ਤੁਹਾਡਾ ਫੋਨ ਤੇ ਪੱਖ ਜਾਣਨਾ ਚਾਹੁੰਦਾ ਸੀ ਵੀ ਜਿਹੜਾ ਸਰਬ ਪਾਰਟੀ ਮੀਟਿੰਗ ਹੋਈ ਆ, ਇਹਦੇ ਵਿੱਚ ਤੁਹਾਨੂੰ ਸੱਦਿਆ ਗਿਆ ਸੀ ਜੀ?
ਨਹੀਂ ਜੀ।
ਤੁਸੀਂ 9 ਵਿਧਾਨ ਸਭਾ ਹਲਕਿਆਂ ਦੀ ਨੁਮਾਇੰਦਗੀ ਕਰਦੇ ਆ ਜੀ, ਤੁਹਾਨੂੰ ਕਿਉਂ ਨਹੀਂ ਸੱਦਿਆ ਗਿਆ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਸਰਕਾਰ ਜੀ, ਇਹਨੂੰ ਪਤਾ ਹੈ ਭਗਵੰਤ ਮਾਨ ਨੂੰ ਵੀ ਜਿਹੜਾ ਚੈਲੰਜ ਹੈ ਅਸੀਂ ਦੇਣਾ ਹੈ, ਹੋਰ ਕਿਸੇ ਨੇ ਨਹੀਂ ਦੇਣਾ।
ਜੀ।
ਜਿਹੜੀ ਅਸਲ ਗੱਲ ਹੈ, ਉਹਨੂੰ ਪਤਾ ਵੀ ਇਹਨਾਂ ਨੇ ਹੀ ਸਾਨੂੰ ਹਰਾਉਣਾ ਹੈ।
ਜੀ। ਜੀ।
ਉਹ ਫਿਰ ਚਾਹੁੰਦੀ ਆ ਵੀ ਇਹਨਾਂ ਨੂੰ ਦਬਾ ਕੇ ਰੱਖ ਲਈਏ, ਪਰ ਐਂ ਕਿੱਥੇ ਦਬਦੇ ਆ ਜੀ ਲੋਕੀ, ਜਿਨ੍ਹਾਂ ਦੇ ਨਾਲ ਹੋਣ ਉਹ ਕਦੇ ਦਬਦੇ ਆ ਫਿਰ।
ਨਹੀਂ, ਜਿਹੜੀ ਤੁਹਾਡੀ ਵਾਰਸ ਪੰਜਾਬ ਦੇ ਜਿਹੜੀ ਪੋਲੀਟੀਕਲ ਪਾਰਟੀ ਆ ਤੁਹਾਡੀ, ਉਹਨੂੰ ਤਾਂ ਸੱਦਾ ਆਇਆ ਜੀ?
ਹਾਂਜੀ ਹਾਂਜੀ।
ਜੇ ਤੁਹਾਨੂੰ ਨਿੱਜੀ ਤੌਰ ਤੇ ਨਹੀਂ, ਤੁਸੀਂ ਮੈਂਬਰ ਪਾਰਲੀਮੈਂਟ ਆ, ਜਿਹੜੀ ਵਾਰਸ ਪੰਜਾਬ ਦੇ ਜਿਹੜੀ ਹੈਗੀ ਆ ਪੋਲੀਟੀਕਲ ਪਾਰਟੀ ਬਣਾਈ ਆ ਜੀ, ਉਹਨੂੰ ਸੱਦਾ ਆਇਆ ਸੀ ਜੀ?
ਨਹੀਂ ਆਇਆ ਜੀ, ਨਹੀਂ ਆਇਆ।
ਉੱਦਾਂ ਖਾਲਸਾ ਜੀ, ਪਾਣੀਆਂ ਦਾ ਜਿਹੜਾ ਇਹ ਹੁਣ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ,
ਇਹ ਹੁਣ 4000 ਫੇਰ ਲੱਗਿਆ ਇਹ ਛੱਡਣ, ਇਹਦੀ ਕੋਈ ਸਟੈਂਡ ਹੀ ਨਹੀਂ ਹੈ ਇਹਦਾ ਬੰਦੇ ਦਾ।
ਜੀ, ਜਦ ਕਿ ਉਹਨਾਂ ਦੀ 1700 ਕਿਊਸਿਕ ਦੀ ਮੰਗ ਆ, ਉਹਨਾਂ ਦਾ ਹਿੱਸਾ ਜਿਹੜਾ ਹੈਗਾ 1700 ਕਿਊਸਿਕ, ਇਹ ਕਹਿੰਦੇ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਤੇ 4000 ਕਿਊਸਿਕ ਛੱਡੀ ਜਾਂਦੇ ਆ ਜੀ।
ਛੱਡੀ ਜਾਂਦੇ, ਲੋਕਾਂ ਨੂੰ ਬੇਵਕੂਫ ਬਣਾ ਰਿਹਾ ਜੀ ਇਹ।
ਜੀ ਜੀ।
ਹਾਂ ਹਾਂ ਹਾਂ।
ਇਹਦਾ ਫਿਰ ਹੁਣ ਤੁਸੀਂ ਆਪਣੇ ਤੌਰ ਤੇ ਕੋਈ ਕਰ ਰਹੇ ਤੇ?
ਮੈਂ ਪਾਊਂਗਾ ਜੀ ਵੀਡੀਓ ਪਾਊਂਗਾ ਜੀ।
ਜੀ ਜੀ
4000 ਕਿਊਸਿਕ ਛੱਡੀ ਜਾਂਦਾ ਜੀ ਹੁਣ, ਨਾਲੇ ਕਿੰਨਾ ਰੌਲਾ ਪਾ ਕੇ ਆਇਆ, ਮੈਂ ਬੂੰਦ ਨਹੀਂ ਦਿੰਦਾ, ਬੂੰਦ ਨਹੀਂ ਦਿੰਦਾ, ਤੇ ਛੱਡੀ 4000 ਕਿਊਸਿਕ ਜਾਂਦਾ ਜੀ।
ਜੀ ਜੀ ਜੀ। ਇੱਕ ਖਾਲਸਾ ਜੀ ਨਿੱਕਾ ਜਿਹਾ ਹੋਰ ਸਵਾਲ ਆ, ਕਿਉਂਕਿ ਤੁਹਾਡਾ ਬਿਜੀ ਸ਼ਡਿਊਲ ਆ, ਜਿਹੜਾ ਇਹਨਾਂ ਇਹ ਹੁਣ ਭਾਈ ਅੰਮ੍ਰਿਤਪਾਲ ਤੇ ਸਾਰਾ ਐਪੀਸੋਡ ਉਹਨਾਂ ਤੇ
ਅੰਮ੍ਰਿਤਪਾਲ ਤੇ ਤਾਂ ਕੋਈ ਨਹੀਂ ਆਉਂਦੀ ਜੀ ਵੀਡੀਓ।
ਨਹੀਂ, ਜਿਹੜੀ ਉਸ ਹਰੀਨੌ, ਸੁਖਪ੍ਰੀਤ ਸਿੰਘ ਹਰੀਨੌ ਨੇ ਰਿਲੀਜ਼ ਕੀਤੀ, ਮਜੀਠੀਆ ਸਾਹਿਬ ਨੇ ਰਿਲੀਜ਼ ਕੀਤੀ ਆ ਜੀ।
ਕਿਹੜੀ ਜੀ? ਮੈਂ ਦੇਖੀ ਨਹੀਂ, ਦੱਸ ਦਿਓ ਮੈਨੂੰ।
ਉਹਦੇ ਵਿੱਚ ਜੈਪਾਲ ਭੁੱਲਰ ਦੇ ਨਾਲ ਅੰਮ੍ਰਿਤਪਾਲ ਦੀ ਗੱਲ ਦਰਸਾਈ ਗਈ ਆ ਜੀ, ਤੇ ਉਹ ਕੁਛ ਪੈਸੇ ਦੇ ਲੈਣ ਦੇਣ ਦੀ ਗੱਲ ਕਰਦੇ ਆ, ਕੁਛ ਇੱਕ ਜਿਹੜੀ ਗੋਲਡ ਦੀ ਗੱਲ ਕਰਦੇ ਆ ਵੀ ਉਹਦੇ 'ਚ ਮੇਰਾ ਵੀ ਹਿੱਸਾ।
ਉਹ ਜੀ ਹੁਣ ਜਦੋਂ ਜਾਂ ਤਾਂ ਕੋਈ ਉਹਦੀ ਜਾਂਚ ਹੋਵੇ ਜੀ, ਪਹਿਲਾਂ ਪਤਾ ਤਾਂ ਲੱਗੇ ਵੀ ਅਸਲੀ ਹੈ ਵੀ ਜਾਂ ਨਹੀਂ।
ਪਰ ਸੁਖਪ੍ਰੀਤ ਜਿਹੜਾ ਹਰੀਨੌ ਆ, ਉਹ ਕਹਿੰਦਾ ਜੀ ਮੈਂ ਜਿੰਦਾ ਜਾਗਦਾ ਬੈਠਾ ਤੇ ਮੇਰੇ ਨਾਲ ਗੱਲ ਹੋਈ ਆ ਜੀ, ਸੈਂਪਲ ਲੈ ਲਓ ਆਵਾਜ਼ ਦਾ।
ਆਓ ਸੈਂਪਲ ਲੈ ਲਓ ਫਿਰ, ਪਹਿਲਾਂ ਅਸੀਂ ਕਲੀਅਰ ਹੋ ਜਾਵੇ ਗੱਲ, ਫਿਰ ਅਸੀਂ ਕੋਈ ਵੀ ਟਿੱਪਣੀ ਕਰਾਂਗੇ।
ਖਾਲਸਾ ਜੀ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਾਹਿਗੁਰੂ। ਫਤਿਹ।